ਅੱਜ ਸਿੱਖਿਆ ਦੇ ਖੇਤਰ ਦੇ ਵਿੱਚ ਪੰਜਾਬ ਨੇ ਇੱਕ ਨਵੀਂ ਪੁਲਾਂਘ ਪੁੱਟੀ ਹੈ। ਬਹੁਤ ਹੀ ਅਪਡੇਟਡ, ਲੇਟੈਸਟ ਇਕਵਿਪਮੈਂਟ ਨਾਲ ਲੈਸ ਇਹ ਆਈਟੀਆਈ ਲੁਧਿਆਣਾ ਵਿਖੇ ਅਪਗ੍ਰੇਡ ਹੋਈ ਹੈ। ਮੈਂ ਉਹਦੇ ਲਈ ਸਾਰੇ ਲੁਧਿਆਣਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਆਈਟੀਆਈ ਦਾ ਜਿਹੜਾ ਇਕਵਿਪਮੈਂਟ ਦੇਖ ਕੇ, ਮਸ਼ੀਨਾਂ ਦੇਖ ਕੇ ਬੜੀ ਖੁਸ਼ੀ ਹੋਈ। ਪਿੱਛੇ ਜੇ ਅਸੀਂ ਜਰਮਨੀ ਗਏ ਸੀ, ਕੁਦਰਤੀ ਸਾਨੂੰ ਉਪਕਾਰ ਜੀ ਹੋਰੀ ਵੀ ਉੱਥੇ ਹੀ ਮਿਲ ਗਏ। ਐਗਜ਼ੀਬਿਸ਼ਨ ਲੱਗੀ ਹੋਈ ਸੀ, ਦੇਖਦੇ ਫਿਰਦੇ ਸੀ ਕੀ ਕੀ ਨਵਾਂ ਆਇਆ ਦੁਨੀਆ 'ਚ। ਅੱਜ ਮੈਨੂੰ ਬੜੀ ਖੁਸ਼ੀ ਹੋਈ, ਅੱਧੀਆਂ ਤੋਂ ਵੱਧ ਉਹੀ ਮਸ਼ੀਨਾਂ ਜਿਹੜੀਆਂ ਅਸੀਂ ਉਦੋਂ ਸੁਪਨਾ ਦੇਖਦੇ ਸੀ, ਆ ਇੱਥੇ ਲੱਗੀਆਂ ਹੋਈਆਂ ਨੇ ਮਲਟੀ ਸਕਿੱਲ ਸੈਂਟਰ ਦੇ ਵਿੱਚ। ਅਸੀਂ ਕਦੇ ਨਹੀਂ ਕਹਿੰਦੇ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਉਹ ਜਿਹੜੇ ਖਜ਼ਾਨਾ ਖਾਲੀ ਕਹਿੰਦੇ ਰਹੇ, ਅਸਲ 'ਚ ਖਜ਼ਾਨਾ ਨਹੀਂ ਖਾਲੀ ਸੀ, ਉਹਨਾਂ ਦੀ ਨੀਅਤ ਖਾਲੀ ਸੀ। ਨੀਅਤ ਸਾਫ਼ ਹੋਵੇ ਤੇ ਨੀਅਤ ਭਰੀ ਹੋਵੇ, ਖਜ਼ਾਨੇ ਖਾਲੀ ਨਹੀਂ ਰਹਿੰਦੇ। ਸਿਆਣੇ ਕਹਿੰਦੇ ਨੀਤਾਂ ਨੂੰ ਮੁਰਾਦਾਂ। ਆਹ ਚੀਜ਼ਾਂ ਜਿਹੜੀਆਂ ਬਣ ਰਹੀਆਂ ਨੇ, ਇਹਨਾਂ ਨੇ ਫਿਊਚਰ ਬਣਾਉਣਾ ਸਾਡੇ ਪੰਜਾਬ ਦਾ। ਇੱਥੋਂ ਨਿਕਲ ਕੇ ਬੱਚਾ ਇੱਕ ਦਿਨ ਵੀ ਬੇਰੁਜ਼ਗਾਰ ਨਹੀਂ ਰਹੂਗਾ।